ਉਹਦੇ ਕੋਲ ਗਈ ਹਰ ਸਮਾਂ ਘਟਾਉਣਾ ਪੈਣਾ ਭਾਜੀ ਕੁਝ ਵੀ ਨਹੀਂ ਠੀਕ ਠੀਕ ਚੰਗੇ ਬੜੇ ਬੈਠੇ ਇਨਾਂ ਕੋਲ ਗੱਲਾਂ ਕਰਦੇ ਚੰਗੇ ਬੜੇ ਆਇਆ ਮੈਨੂੰ ਕਹਿੰਦਾ ਐ ਨੂੰ ਦਾਖਲ ਕਰਾ ਦੇ ਲੱਤਾ ਮਾਮਾ ਬਹੁਤ ਦੋਦੇ ਘਰੇ ਗੁਰੂ ਘੋਸ਼ ਲਵਾਉਂਦੇ ਨੇ ਤਿੰਨ ਦਿਨ ਮੈਂ ਕਹਿੰਦਾ ਜਲਦੇ ਨੂੰ ਫਰਕ ਨਹੀਂ ਪੈਂਦਾ ਮੈਂ ਕਹਿੰਦਾ ਜਲਦੇ ਨੂੰ ਦਾਖਲ ਕਰਾ ਦਾਂ ਇੱਕ ਵੈਗ ਲੱਗਿਆ ਸੀ ਹੋਰ ਵੱਧ ਨਹੀਂ ਪੀਤੀ ਸੀ ਵੀ ਅਸੀਂ ਕਹੀਏ ਜਾਦੇ ਪੀਤੀ ਨਾ ਤੋ ਕੇ ਆਇਆ ਇਹਨਾਂ ਨੂੰ ਆਗੇ ਮੈਂ ਦੱਸਿਆ ਮੈਂ ਕਿ ਇਹਨੂੰ ਇਦਾਂ ਇਦਾਂ ਹੁੰਦਾ ਲੱਤਾਂ ਬਾਵਾ ਬਹੁਤ ਦੁੱਖਦੀਆਂ ਗੁੱਸਾ ਵੋ ਝੜਦਾ ਕਹਿੰਦੇ ਕਿ ਅਸੀਂ ਜੀ ਕਹਿੰਦੇ ਅਸੀਂ ਹੈਂਡਲ ਕਰਾਂਗੇ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਜਦੋਂ ਗਲੂਕੋਜ਼ ਲੈਣ ਆਏ ਨਾ ਜਦੋਂ ਟੈਸਟ ਕਰਨਾ ਹੈ ਡਾਕਟਰ ਆਇਆ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਇਹਨਾਂ ਨੇ ਨਾ ਪੀਤੀ ਆ ਕਹਿੰਦਾ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ ਇਹਨਾਂ ਨੇ ਟੀਕਾ ਲਾਇਆ ਅਸੀਂ 15-20 ਮਿੰਟ ਬੈਠੀਆਂ ਰਹੀਆਂ ਕੋਲੀ ਬੈਠੀਆਂ ਘਰਾੜੇ ਮਾਰਦਾ ਰਸ ਹੋ ਗਿਆ ਇੱਕੋ ਦਾ ਮੇਰਾ ਹੱਥ ਨੀਲਾ ਫਿਰਦਾ ਦਾ ਹੱਥ ਲਮਕਦਾ ਮੈਂ ਕਿਹਾ ਉੱਪਰ ਰੱਖ ਜਾਨੂ ਹੱਥ ਦੇਖਿਆ ਦਾ ਨੀਲਾ ਫਿਰ ਗਿਆ ਡਾਕਟਰ ਨੂੰ ਬੁਲਾਇਆ ਤਾਂ ਕਹਿੰਦੇ ਐ ਨਹੀਂ ਇਹਨਾਂ ਨੂੰ ਸਿਰਫ ਬਸ ਇੱਕ ਟਰੀਟਮੈਂਟ ਲੈਸ ਕਰਕੇ ਲੈ ਗਏ ਚਲੋ ਦਾਰੂ ਛੱਡ ਦੋਗੇ ਜੇ ਕਿਦਾਂ ਵੀ ਹੈ ਠੀਕ ਹੈ ਜੀ ਇਹ ਕਹਿੰਦੇ ਕੋਈ ਨਹੀਂ ਸੰਭਾਲ ਮੈਂ ਹੈਂਡਲ ਕਰ ਲਵਾਂਗੇ ਠੀਕ ਹੈ ਜੀ ਜਦ ਇਹਨਾਂ ਨੂੰ ਪਤਾ ਆਇਆ ਉਹ ਉਸ ਬੰਦੇ ਨੇ ਡਰਿੰਕ ਕੀਤੀ ਉਹ ਬ੍ਰਦਰ ਮੈਨੇ ਡਰਿੰਕ ਕੀਤੀ ਉਹ ਠੀਕ ਹੈ ਜੀ ਫੇਰ ਇਹਨਾਂ ਨੂੰ ਪਤਾ ਚਾਹੀਦਾ ਇੰਜੈਕਸ਼ਨ ਕਿਉਂ ਲਗਾਇਆ ਇਹਨਾਂ ਨੇ ਉਹ ਇੰਜੈਕਸ਼ਨ ਲਗਾਇਆ ਲਗਾਉਣ ਦੇ ਨਾਲ ਮੇਰਾ ਬ੍ਰਦਰ ਨਾਲ ਹੀ ਥੋੜੀ ਚਿਰ ਬਾਅਦ 5-10 ਮਿੰ ਪੂਰਾ ਹੋ ਗਿਆ ਉਸ ਤੋਂ ਬਾਅਦ ਭਾਈ ਅੰਦਰ ਵੀ ਨਹੀਂ ਗਿਆ ਸਾਨੂੰ ਉਸ ਤੋਂ ਬਾਅਦ ਬਾਹਰ ਬੈਠੇ ਆ ਸਾਨੂੰ ਇਹਨੇ ਅੰਦਰ ਨਹੀਂ ਵੜਨ ਦਿੱਤਾ ਫੇ 20 25 ਮਿੰਟਾਂ ਬਾਅਦ ਦੋ ਮੁਲਾਜ਼ਮ ਆਏ ਆ ਪੁਲਿਸ ਮੁਲਾਜ਼ਮ ਆਏ ਆ ਦੋ ਜਿਸ ਵੇਲੇ ਪੁਲਿਸ ਮੁਲਾਜ਼ਮ ਆਏ ਮੇਰਾ ਮੱਥਾ ਖਰਾਬ ਹੋਇਆ ਮੈਂ ਵੀ ਸ਼ੀਸ਼ਾ ਅੰਦਰ ਖੋਲ ਕੇ ਜ਼ਬਰਦਸਤੀ ਮੈਂ ਅੰਦਰ ਗਿਆ ਆ ਜੀ ਫੇ ਉਸ ਤੋਂ ਬਾਅਦ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ ਡਾਕਟਰ ਅੰਦਰ ਨਹੀਂ ਵੜਨ ਦਿੰਦਾ ਸਾਡਾ ਇਹਨੇ ਮੇਰਾ ਭਰਾ ਨਿਕਾ ਵੀ ਕੀ ਉਮਰ ਸੀ ਜਿਹੜੇ 30 ਸਾਲ ਦੀ ਉਮਰ ਦਾ ਨਿਕਾ ਜਿਹੜਾ ਉਹਦਾ ਬੱਚਾ ਆ ਦੋ ਸਾਲ ਤਿੰਨ ਸਾਲ ਦਾ ਬੱਚਾ ਛੋਟਾ ਜਿਹਾ ਆਇਆ ਇਹਨਾਂ ਨੇ ਮੇਰੇ ਭਰਾ ਨੂੰ ਮੇਰੇ ਬਰਦਰ ਨੂੰ ਖਤਮ ਕਰ ਦਿੱਤਾ ਮੈਂ ਇਹਨਾਂ ਤੋਂ ਇਨਸਾਫ ਮੰਗਦਾ ਬਸ ਮੈਂ ਇਨਸਾਫ ਲੈਣਾ ਚਾਹੁੰਦਾ ਇਹਨਾਂ ਤੋਂ ਬਸ ਮੇਰੀ ਇੱਕੋ ਹੀ ਮੰਗ ਹੈ ਜੀ ਨਾਲੇ ਕੋਈ ਡਰਿੰਕ ਕਰਦਾ ਹੁੰਦਾ ਸੀਗਾ ਇੱਕ ਇੱਕ ਦੋ ਪੈਗ ਲਗਾਉਂਦਾ ਸੀ ਜਦੋਂ ਮੈਨੂੰ ਕੋਈ ਥੋੜੀ ਬਹੁਤ ਥਕਾਵਟ ਹੁੰਦੀ ਸੀ ਅੱਜ ਜਣੇ ਸਵੇਰੇ ਕਿਤੇ ਡਰਿੰਕ ਕੀਤੀ ਹੈ ਇੱਕ ਪੈਗ ਲਾਇਆ ਘਰ ਦੇਆਂ ਨੂੰ ਗਿਆ ਵੀ ਮੇਰੀ ਲੱਤਾਂ ਬਾਹ ਬਹੁਤ ਦੁਖਦੀਆਂ ਨੇ ਇਹ ਹਸਪੀਟਲ ਲੈ ਕੇ ਆਇਆ ਡਾਕਟਰ ਨੂੰ ਸਾਰੀ ਗੱਲ ਦੱਸੀ ਜੀ ਵੀ ਉਹਦੀ ਡਰਿੰਕ ਕੀਤੀ ਹੋਈ ਹੈ ਇੱਕ ਪੈਗ ਡਾਕਟਰ ਕਹਿੰਦਾ ਕੋਈ ਨਹੀਂ ਹੈਂਡਲ ਕਰ ਲਾਂਗੇ ਡਾਕਟਰ ਨੇ ਐਡਮਿਟ ਕਰਕੇ ਸਾਨੂੰ ਨਹੀਂ ਪਤਾ ਕਿਹੜਾ ਇੰਜ ਹੁਣ ਵੀ ਤੁਸੀਂ ਅੰਦਰ ਜਾ ਕੇ ਦੇਖ ਲਓ ਉਹਦੀ ਡੈੱਡ ਬੋਡੀ ਉਹਦੇ ਹੱਥ ਪੈਰ ਸਾਰੇ ਨੀਲੇ ਪਏ ਆ। ਇਹ ਆਂ ਸਰੀਰ ਠੰਡਾ ਪਿਆ ਬਿਲਕੁਲ। ਮੁੰਡੇ ਦੇ ਸਾਰੇ ਹੱਥ ਪੈਰ ਨੀਲੇ ਪਏ ਆ, ਮੂੰਹ ਨੀਲਾ ਪੈ ਰਿਆ ਉਹਦਾ। ਡਾਕਟਰ ਕਹਿੰਦਾ ਜੋ ਕਰਨਾ ਕਰ ਲਓ ਕਹਿੰਦਾ ਅਸੀਂ ਤਾਂ ਟ੍ਰੀਟਮੈਂਟ ਕੀਤਾ ਸੀ ਸਾਨੂੰ ਕੀ ਪਤਾ ਇਹ ਹੋਣਾ ਆ ਦੱਸੋ। ਮੰਗ ਇਹ ਕਹਿੰਦੇ ਆ ਡਾਕਟਰ ਦੇ ਬਣਦੀ ਕਾਰਵਾਈ ਹੋਵੇ। ਪਤਾ ਤਾਂ ਲੱਗੇ ਵੀ ਹੁਣ ਕੀਤਾ ਕੀ ਇੰਜੈਕਸ਼ਨ ਕਿਹੜਾ ਲਾਇਆ ਵੀ ਜਿਹਦੇ ਨਾਲ ਮੁੰਡਾ ਹੀ ਨੀਲਾ ਪੈ ਗਿਆ ਚੰਗਾ ਭਲਾ ਬੰਦਾ 30 31 ਸਾਲ ਦੀ ਉਮਰ ਦਾ ਜਵਾਨ। ਮੈਂ ਪਹਿਲ ਦੇ ਆਧਾਰ ਤੇ ਜੀ ਇਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ। ਇਲਾਜ ਸ਼ੁਰੂ ਹੋ ਗਿਆ ਮੇਨ ਟਾਈਮ ਹੀ ਰਿਪੋਰਟਾਂ ਆਈਆਂ ਨਹੀਂ ਸੀਗੀਆਂ ਪੇਸ਼ੈਂਟ ਜਿਹੜਾ ਸੀਗਾ ਉਹਦੇ ਟੈਂਡੈਂਸ ਜਿਹੜੇ ਸੀਗੇ ਉਹਨਾਂ ਨੇ ਐਮਰਜੈਂਸੀ 'ਚ ਰੋਲਾ ਪਾ ਦਿੱਤਾ ਮੈਂ ਜਾ ਕੇ ਦੇਖਿਆ ਤਾਂ ਮਰੀਜ਼ ਦੇ ਮੂੰਹ 'ਚ ਛਾਗ ਆ ਰਹੀ ਸੀ ਤੇ ਇਹ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਾਰਡੀਓਕ੍ਰੈਸ਼ ਨਾਲ ਉਹਦੀ ਡੈਥ ਹੋ ਗਈ ਜਦੋਂ ਜਿੱਤੇ ਤੱਕ ਟੀਕੇ ਦਾ ਸਵਾਲ ਹੈ ਦੇਖੋ ਜੀ ਕੋਈ ਵੀ ਦਵਾਈ ਜਿਹੜੀ ਹੈ ਉਹ ਡਰੱਗ ਕੰਟਰੋਲ ਪਾਸ ਕਰਕੇ ਸਾਡੇ ਕੋਲ ਭੇਜਦਾ ਹੈ ਮੈਂ ਮੈਡੀਸਟਨ ਦਾ ਡਾਕਟਰ ਹਾਂ ਮੇਰੇ ਸਾਹਮਣੋਂ ਕੋਈ ਵੀ ਦਵਾਈ ਮਰੀਜ਼ ਨੂੰ ਐਸੀ ਨਹੀਂ ਲਾਈ ਗਈ ਜਿਹਦੇ ਨਾਲ ਉਹਦਾ ਮਰੀਜ਼ ਦਾ ਜਿਹੜਾ ਹੈ ਜਿਹੜੀ ਨੀਲਾ ਪਵੇ ਜਾਂ ਟੀਕਾ ਕੋਈ ਮੈਡੀਸਨ ਦਾ ਡਾਕਟਰ ਜਿਹੜਾ ਐਮਡੀ ਮੈਡੀਸਨ ਹੈ ਉਹ ਟੀਕਾ ਕੋਈ ਮਰੀਜ਼ ਨੂੰ ਗਲਤ ਲਾ ਦੇ ਇਹ ਸਾਨੂੰ ਪਤਾ ਲੱਗਾ ਸੀਗਾ ਕਿ ਪੰਕਜ ਨਾਮ ਦਾ ਵਿਅਕਤੀ ਆ ਗੜਸ਼ੰਕਰ ਦਾ ਉਹ ਕਿਤੇ ਬਿਮਾਰ ਸੀ ਸਵੇਰੇ ਨੂੰ ਰਮਨਦੀਪ ਹਸਪੀਟਲ ਦੇ ਦਾਖਲ ਕਰਾਇਆ ਸੀਗਾ ਚੰਡੀਗੜ੍ਹ ਰੋਡ ਦੇ ਉੱਤੇ ਉਹਦੀ ਡਿਊਰਿੰਗ ਜਿਹੜੀ ਆ ਆਪਣੇ ਇਲਾਜ ਦੀ ਮੌਤ ਹੋ ਗਈ ਆ ਹੁਣ ਘਰ ਵਾਲਿਆਂ ਦਾ ਇਹ ਇਹਨਾਂ ਦਾ ਇਹ ਆ ਵੀ ਕਿ ਇਹਨਾਂ ਨੇ ਡਾਕਟਰ ਸਾਹਿਬ ਦੀ ਨਖੇਲੀ ਨਾਲ ਸਾਡਾ ਬੰਦਾ ਮਰਿਆ ਅਸੀਂ ਉਹਨਾਂ ਦੀ ਡੈੱਡ ਬੋਡੀ ਆਪਣੇ ਲੈ ਕੇ ਕਬਜ਼ੇ ਦੇ ਵਿੱਚ ਉਹਦਾ ਪੋਸਟਮਾਰਟਮ ਕਰਾ ਕੇ ਪਤਾ ਕਰਾਂਗੇ ਕਿ ਜੇ ਡਾਕਟਰ ਦੀ ਨਿਗਹਿਲੀ ਹੋਊਗੀ ਆਪਾਂ ਡਾਕਟਰ ਦੇ ਪਰਚਾ ਦੇਵਾਂਗੇ